ਹਾਂਜੀ ਦੋਸਤੋ, ਜੇਕਰ ਤੁਸੀਂ ਸਬਜ਼ੀਆਂ ਖਾ ਖਾ ਕੇ ਅੱਕ ਗਏ ਹੋ ਤੇ ਤੁਹਾਡੀ ਸਬਜ਼ੀ ਦਾ ਟੇਸਟ ਵੀ ਤੁਹਾਨੂੰ ਚੰਗਾ ਨਹੀਂ ਲੱਗ ਰਿਹਾ, ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਆ। ਅੱਜ ਆਪਾਂ ਬਣਾ ਰਹੇ ਹਾਂ ਪੁਦੀਨਾ, ਟਮਾਟਰ, ਹਰੀ ਮਿਰਚ, ਲਸਣ ਤੇ ਅਦਰਕ, ਇਹਨਾਂ ਦੇ ਇੱਕ ਚਟਨੀ ਬਣਾ ਰਹੇ ਹਾਂ। ਉਹ ਵੀ ਬਣਾ ਰਹੇ ਹਾਂ ਆਪਾਂ ਕੁੰਡੇ ਦੇ ਵਿੱਚ। ਤਾਂ ਸਭ ਤੋਂ ਪਹਿਲੀ ਸਲਾਹ ਤਾਂ ਦੋਸਤੋ ਇੱਕ ਇਹ ਹੈ ਕਿ ਵੀ ਤੁਸੀਂ ਬੇਸ਼ੱਕ ਤੁਹਾਡਾ ਘਰ ਛੋਟਾ ਹੈ ਚਾਹੇ ਵੱਡਾ ਹੈ, ਇਹ ਕੋਈ ਇਸ਼ੂ ਨਹੀਂ ਹੈ, ਕੋਈ ਮਸਲਾ ਨਹੀਂ ਹੈ। ਤੁਸੀਂ ਆਪਣੇ ਜਿਹੜੇ ਗਮਲੇ ਆ ਉਹਨਾਂ ਦੇ ਵਿੱਚ ਇਹ ਇੱਕ ਇੱਕ ਗਮਲੇ ਦੇ ਵਿੱਚ ਇੱਕ ਇੱਕ ਬੂਟਾ ਲਾ ਸਕਦੇ ਹੋ। ਜਿਸ ਤਰ੍ਹਾਂ ਇਹ ਟਮਾਟਰ ਹੈ, ਇਹ ਬਿਲਕੁਲ ਦੇਸੀ ਟਮਾਟਰ ਹੈ, ਤਾਂ ਇਹ ਫਾਰਮੀ ਟਮਾਟਰ ਨਹੀਂ ਆ। ਤਾਂ ਤੁਸੀਂ ਘਰੇ ਜਿਹੜਾ ਹੈਗਾ ਗਮਲੇ ਦੇ ਵਿੱਚ ਲਾਓ। ਅਤੇ ਇਸੇ ਤਰ੍ਹਾਂ ਜਿਹੜਾ ਪੁਦੀਨਾ ਹੈਗਾ, ਪੁਦੀਨਾ ਵੀ ਬਾਜ਼ਾਰੀ ਨਹੀਂ ਹੈਗਾ, ਇਹ ਘਰ ਦਾ ਲਾਇਆ ਹੋਇਆ ਪੁਦੀਨਾ। ਤਾਂ ਤੁਸੀਂ ਜਿਹੜਾ ਬਾਜ਼ਾਰ ਦੇ ਵਿੱਚੋਂ ਖਰੀਦਦੇ ਹੋ ਪੁਦੀਨਾ, ਉਹਦਾ ਅਤੇ ਇਹਦਾ ਜ਼ਮੀਨ ਅਸਮਾਨ ਦਾ ਫਰਕ ਹੈ। ਉਹ ਕਿਉਂਕਿ ਜਿਹੜੀ ਦੀ ਬੀਜ ਬਿਜਾਈ ਹੈਗੀ ਉਹ ਫਾਰਮੀ ਢੰਗ ਨਾਲ ਹੁੰਦੀ ਆ। ਵੈਸੇ ਅੱਛਾ ਹੁੰਦਾ ਇਹ, ਜਿਨ੍ਹਾਂ ਨੂੰ ਨਹੀਂ ਮਿਲ ਰਿਹਾ ਉਹ ਉੱਥੋਂ ਹੀ ਲੈ ਲੈਣ, ਪਰ ਜੇਕਰ ਆਪਣੇ ਘਰੇ ਲੱਗਿਆ ਤਾਂ ਜਦੋਂ ਮਰਜ਼ੀ ਚਾਰ ਪੱਤੇ ਤੋੜੇ, ਚਾਰ ਟਾਹਣੀਆਂ ਤੋੜੀਆਂ, ਚਟਨੀ ਬਣਾਈ ਅਤੇ ਖਾਧਾ, ਨਾਲੇ ਸਵਾਦ ਦਾ ਸਵਾਦ ਅਤੇ ਪੌਸ਼ਟਿਕਤਾ ਦੀ ਪੌਸ਼ਟਿਕਤਾ। ਤਾਂ ਇਹ ਜਿਹੜੀ ਚਟਨੀ ਆ ਤੁਸੀਂ ਦੇਖੋਗੇ, ਅੱਜ ਟਮਾਟਰ ਪਾਵਾਂਗੇ ਅਸੀਂ ਜਾਂ ਕੁਛ ਹਰੀਆਂ ਮਿਰਚਾਂ ਨੇ ਇਹ ਪਾਵਾਂਗੇ, ਅਤੇ ਇਹ ਲਸਣ ਹੈ, ਚਾਰ ਕੁ ਕਲੀਆਂ ਲਸਣ ਦੀਆਂ ਜਿਹੜੀਆਂ ਚਾਰ ਛੇ ਕਲੀਆਂ ਆਪਣੇ ਲੋੜ ਦੇ ਮੁਤਾਬਕ ਤੁਸੀਂ ਇਹਨਾਂ ਨੂੰ ਪਾਓ। ਅਤੇ ਪੁਦੀਨਾ ਕੁਛ ਕੁੰਡੇ ਦੇ ਵਿੱਚ ਰਗੜਿਆ ਪਿਆ ਸਮਾਨ, ਇਹਦੇ ਵਿੱਚ ਅਦਰਕ ਵਗੈਰਾ ਅਤੇ ਹੋਰ ਆ ਸਾਰਾ। ਤੁਸੀਂ ਆਮ ਦੇਖਿਆ ਹੋਵੇਗਾ ਦੋਸਤੋ, ਜਿਹੜਾ ਬਾਜ਼ਾਰ ਦੇ ਵਿੱਚੋਂ ਤੁਸੀਂ ਖਰੀਦਦੇ ਹੋ, ਗੁੱਟੀਆਂ ਦੇ ਵਿੱਚ ਆਉਂਦਾ ਹੈ, ਛੋਟੀ ਛੋਟੀਆਂ ਉਹ ਬਣ ਕੇ ਆਉਂਦੀਆਂ ਨੇ ਹੈ ਨਾ, ਉਹਨਾਂ ਦਾ ਸਾਈਜ਼ ਜਿਹੜਾ, ਉਹਨਾਂ ਦੇ ਪੱਤਿਆਂ ਦਾ ਸਾਈਜ਼ ਹੈ, ਉਹ ਕਿੰਨਾ ਛੋਟਾ ਹੁੰਦਾ ਹੈ ਜਿਹੜਾ ਪੁਦੀਨਾ। ਤਾਂ ਇਹ ਆਪਣਾ ਘਰ ਦਾ ਪੁਦੀਨਾ ਲੱਗਿਆ ਹੋਇਆ, ਤਾਂ ਇੱਕ ਪੱਤੇ ਦਾ ਸਾਈਜ਼ ਆ। ਹੁਣ ਮੈਂ ਸਕੇਲ ਮੇਰੇ ਕੋਲੇ ਆ, ਤਾਂ ਮੈਂ ਮਿਣ ਕੇ ਦੇਖਾਂਗਾ ਹੁਣ ਇਹ ਕਿੰਨਾ ਲਗਭਗ ਜਿਹਾ ਇੱਕ ਪੱਤੇ ਦਾ ਸਾਈਜ਼ ਤਿੰਨ ਇੰਚ, ਮਤਲਬ ਕਿ ਤਿੰਨ ਇੰਚ ਦੀ ਲੰਬਾਈ ਆ, ਅਤੇ ਤੁਸੀਂ ਦੇਖੋਗੇ ਡੇਢ ਇੰਚ ਚੌੜਾਈ ਆ, ਲਗਭਗ ਤਿੰਨ ਇੰਚ ਪੱਤਾ ਜਿਹੜਾ ਹੈ, ਆਹ ਦੇਖੋ, ਲਗਭਗ ਤਿੰਨ ਇੰਚ ਦੇ ਕਰੀਬ ਇਹਦੇ ਪੱਤੇ ਦੀ ਲੰਬਾਈ ਅਤੇ ਡੇਢ ਇੰਚ ਚੌੜਾਈ ਆ। ਤਾਂ ਇਹ ਵਧੀਆ ਕਿਸਮ ਦਾ ਇੱਕ ਦੇਸੀ ਜਿਹੜਾ ਪੁਦੀਨਾ, ਆਮ ਤੁਸੀਂ ਘਰੇ ਗਮਲੇ ਦੇ ਵਿੱਚ ਲਾ ਲਓ, ਛੋਟਾ ਜਿਹਾ ਕੋਈ ਵੀ ਕੁੱਤੇ ਵੀ ਤੁਸੀਂ ਆਪਦਾ ਇਹਨੂੰ ਪਲਾਂਟ ਕਰ ਸਕਦੇ ਹੋ। ਤਾਂ ਇਹ ਧਨੀਆ ਜਾਂ ਪੁਦੀਨਾ, ਇਹ ਛੋਟੀਆਂ ਛੋਟੀਆਂ ਚੀਜ਼ਾਂ ਤੁਸੀਂ ਘਰੇ ਗਮਲਿਆਂ ਦੇ ਵਿੱਚ ਲਾਓ, ਚਟਨੀ ਬਣਾਓ, ਹੋਰ ਕਿਤੇ ਵਰਤੋ, ਜੋ ਵੀ ਹੈ ਲਿਆ ਕਰੋ ਦੋਸਤੋ। ਇਹ ਜਿਹੜਾ ਦੇਸੀ ਖਾਣੇ ਬਾਣੇ ਹੈਗੇ ਆ, ਇਹ ਵਧੀਆ ਲੱਗਦੇ ਆ। ਤਾਂ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਰ ਲਓ। ਜੇ ਸਾਡੇ ਪੇਜ ਨੂੰ ਫੋਲੋ ਨਹੀਂ ਕੀਤਾ, ਕਰ ਲਓ। ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਪਿਆਰੀਆਂ ਪਿਆਰੀਆਂ ਦੇਸੀ ਜੀਆਂ ਵੀਡੀਓ ਤੁਹਾਡੇ ਕੋਲੇ ਆਉਂਦੀਆਂ ਰਹਿਣਗੀਆਂ। ਸਵਾਦ ਲੈਂਦੇ ਰਿਹਾ ਕਰੋ ਜ਼ਿੰਦਗੀ ਦਾ ਵੀ। ਮਿਲਾਂਗੇ ਫਿਰ ਨਵੇਂ ਵੀਡੀਓ ਦੇ ਨਾਲ, ਨਵੀਂ ਗੱਲਬਾਤ ਦੇ ਨਾਲ। ਹਰ ਤਰ੍ਹਾਂ ਦੀ ਗੱਲਬਾਤ ਤੁਹਾਡੇ ਕੋਲੇ ਆਏਗੀ। ਜੋ ਮੇਰੀ ਜ਼ਿੰਦਗੀ 'ਚ ਮੈਂ ਜੋ ਦੇਖਦਾ, ਜੋ ਕਰਦਾ, ਮੈਂ ਸਾਰਾ ਕੁਝ ਜੋ ਕਿ ਤੁਹਾਡੇ ਲਈ ਲਾਹੇਵੰਦ ਹੋਏਗਾ, ਉਹ ਮੈਂ ਵੀਡੀਓ ਦੇ ਰਾਹੀਂ ਬਣਾਉਂਦਾ ਰਹਾਂਗਾ ਤੇ ਤੁਹਾਡੇ ਤੱਕ ਪਹੁੰਚਦਾ ਰਹੇਗਾ। ਬਹੁਤ ਬਹੁਤ ਧੰਨਵਾਦ ਦੋਸਤੋ। ਮੈਂ ਹੁਣ ਚਟਨੀ ਬਣਾਵਾਂ, ਬਣਾ ਕੇ ਅਸੀਂ ਖਾਈਏ ਫਿਰ ਰੋਟੀ ਹੈ। ਆਜੋ ਜਿਨ੍ਹਾਂ ਨੇ ਖਾਣੀ ਆ। Thank you.